ਪੰਜਾਬ ਰੋਡਵੇਜ਼ ਵਰਕਸ਼ਾਪ ਵਿੱਚ ਬੱਸ ਮੁਲਾਜ਼ਮਾਂ ਵੱਲੋਂ ਅੱਜ ਕਿਲੋਮੀਟਰ ਸਕੀਮ ਬੱਸ ਖਿਲਾਫ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਥਿਤੀ ਉਸ ਵੇਲੇ ਤਣਾਅਪੂਰਨ ਹੋ ਗਈ ਜਦੋਂ ਇੱਕ ਬੱਸ ਮੁਲਾਜ਼ਮ ਪੈਟਰੋਲ ਦੀ ਬੋਤਲ ਲੈ ਕੇ ਬੱਸ ਦੇ ਉੱਪਰ ਚੜ੍ਹ ਗਿਆ। ਮਾਮਲੇ ਦੀ ਤਤਕਾਲ ਪੁਲਿਸ ਪ੍ਰਸ਼ਾਸਨ ਦੀਆਂ ਚਿੰਤਾਵਾਂ ਵਧਾ ਦਿੱਤੀਆਂ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮ ਤਜਿੰਦਰ ਸਿੰਘ ਨੇ ਦੱਸਿਆ ਕਿ ਟੈਂਡਰ ਖੁੱਲ੍ਹਣ ਦੀ ਤਰੀਕ ਦੇ ਰੋਸ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਸਵੇਰੇ ਸੂਬਾ ਆਗੂ ਨੂੰ ਘਰਾਂ ਵਿੱਚ ਹੀ ਨਜ਼ਰਬੰਦ ਕਰਕੇ ਅਰੈਸਟ ਕਰ ਲਿਆ ਗਿਆ ਸੀ, ਜਿਸ ਕਾਰਨ ਸਾਰੇ ਡਿਪੂ ਸਵੇਰ ਤੋਂ ਹੀ ਬੰਦ ਕਰਨੇ ਪਏ। ਉਹਨਾਂ ਨੇ ਆਖਿਆ ਕਿ ਉਹ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਨ। ਪੁਲਿਸ ਵੱਲੋਂ ਉਹਨਾਂ ਦੇ ਵਰਕਰਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਤਣਾਅ ਵੱਧ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਪੁਲਿਸ ਅਧਿਕਾਰੀ ਅਤੇ ਬੱਸ ਮੁਲਾਜ਼ਮਾਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਪੂਰੀ ਗੱਲਬਾਤ ਸੁਣਾਉਂਦੇ ਹਾਂ।
ਅੱਜ ਇਹਨਾਂ ਨੇ ਟੈਂਡਰ ਖੋਲ੍ਹਣ ਦੀ ਅਠਾਈ ਤਰੀਕ ਦਿੱਤੀ ਸੀ, ਜੋ ਕਿ ਪਹਿਲਾਂ ਹੀ ਕਾਲ ਦਿੱਤੀ ਸੀ ਵੀ ਇਹ ਬਾਰਾਂ ਵਜੇ ਤੋਂ ਮਤਲਬ ਜਿਹੜੇ ਸਾਰੇ ਡਿਪੂ ਬੰਦ ਕਰਾਂਗੇ, ਜੋ ਕਿ ਅੱਗੇ ਵੀ ਤਿੰਨ ਚਾਰ ਵਾਰੀ ਇਹ ਮਤਲਬ ਟੈਂਡਰ ਖੋਲ੍ਹ ਕੇ ਤੇ ਰੱਦ ਕਰ ਚੁੱਕੇ ਆ। ਪਰ ਪ੍ਰਸ਼ਾਸਨ ਨੇ ਉਹਦੇ ਉਲਟ ਅੱਜ ਤੜਕੇ ਤੋਂ ਹੀ ਸਾਡੇ ਜਿਹੜੇ ਸੂਬਾ ਆਗੂ ਸੀ ਸਾਰੇ ਅਰੈਸਟ ਕਰ ਲਏ ਗਏ। ਉਹਨਾਂ ਨੂੰ ਅਰੈਸਟ ਕਰਕੇ ਤੇ ਜੋ ਜੋ ਉਹਨਾਂ ਦੇ ਲਾਗੇ ਥਾਣੇ ਬੰਦ, ਉੱਥੇ ਉਹਨਾਂ ਨੂੰ ਨਜ਼ਰਬੰਦ ਕਰਤਾ, ਜਿਹਦੇ ਰੋਸ ਵਜੋਂ ਸਵੇਰ ਤੋਂ ਹੀ ਸਾਰੇ ਡਿਪੂ ਬੰਦ ਹੋ ਗਏ। ਤੇ ਇਸ ਕਰਕੇ ਚਲੋ ਅਸੀਂ ਤੇ ਸ਼ਾਂਤਮਈ ਅੰਦਰ ਬੈਠੇ ਹਾਂ, ਤੁਹਾਨੂੰ ਪਤਾ ਸਾਰਿਆਂ ਨੂੰ। ਇਹਨਾਂ ਪ੍ਰਸ਼ਾਸਨ ਆ ਕੇ ਧੱਕਾ ਕਰਨ ਪਿਆ। ਧੱਕਾ ਕਰਨ ਦੇ ਕਰਕੇ ਸਾਡੇ ਫਿਰ ਪ੍ਰਧਾਨ ਜੀ ਬੋਤਲਾਂ ਲੈ ਕੇ ਉੱਪਰ ਚੜ੍ਹ ਗਏ, ਜੋ ਕਿ ਸਾਡੇ ਬੱਸ ਸਟੈਂਡ ਤੋਂ ਵੀ ਇਹਨਾਂ ਨੇ ਪੰਜ ਛੇ ਜਿਹੜੇ ਅੱਜ ਵਰਕਰ ਆ ਉਹਨਾਂ ਨੂੰ ਅਰੈਸਟ ਕਰਕੇ ਲੈ ਗਏ ਆ। ਵੇਖੋ, ਐਡੀ ਗੰਦੀ ਸਰਕਾਰ ਆ, ਇੱਕ ਬੰਨਿਓ ਚਾਰ ਦਿਨ ਪਹਿਲਾਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਕੇ ਹਟੀ ਆ ਸ਼ਹੀਦੀ, ਆਪਣੇ ਸ਼ਹੀਦੀ ਦਿਹਾੜਾ, ਉਹਦੇ ਵਿੱਚ ਅਸੀਂ ਗੱਡੀਆਂ ਭੇਜੀਆਂ। ਉਹਨਾਂ ਨੇ ਜ਼ੁਲਮ ਦੇ ਖਿਲਾਫ ਲੜੇ ਆ ਗੁਰੂ ਤੇਗ ਬਹਾਦਰ ਜੀ, ਉਹ ਡੇ ਨੇ। ਇਹ ਇਹ ਵੇਖੋ ਦੂਜਾ ਜ਼ੁਲਮ ਕਿੱਡਾ ਤਗੜਾ ਆ ਕੇ ਕਰ ਰਹੇ ਆ, ਜੋ ਕਿ ਸਾਡਾ ਤਕਰੀਬਨ ਹਰ ਵਾਰੀ ਇਹ ਸਾਨੂੰ ਮਤਲਬ ਟਾਈਮ ਦਿੰਦੇ ਆ, ਮੀਟਿੰਗਾਂ ਕਰਕੇ ਲਾਰਾ ਲੱਪਾ ਲਾ ਕੇ ਟਪਾਈ ਜਾਂਦੇ ਆ, ਜੋ ਕਿ ਸਾਡਾ ਕਿਸੇ ਤਰ੍ਹਾਂ ਦਾ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ। ਜਿਹੜੇ ਬੰਦੇ ਇਹਨਾਂ ਨੇ ਸਾਡੇ ਅਰੈਸਟ ਕੀਤੇ ਆ, ਅਗਰ ਉਹਨਾਂ ਨੂੰ ਇਹ ਨਹੀਂ ਛੱਡਦੇ, ਜਿਹੜੇ ਸਵੇਰਾ ਸੂਬਾ ਆਗੂ ਦੇ ਤੇ ਬੱਸ ਸਟੈਂਡ ਤੋਂ ਵੀ, ਤੇ ਸੰਘਰਸ਼ ਹੋਰ ਤਿੱਖਾ ਹੋਊਗਾ। ਹੋ ਸਕਦਾ ਰੋਡ ਵੀ ਜਾਮ ਕਰੀਏ। ਕਿਸਾਨ ਜਥੇਬੰਦੀਆਂ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਆ, ਉਹ ਹੀ ਫੁੱਲ ਬਾਰ ਫੁੱਲ ਤਿਆਰ ਨੇ। ਜੇ ਨਾ ਸ਼ਾਮ ਤੱਕ ਨਾ ਕੁਛ ਕੀਤਾ, ਟਰਾਲੀਆਂ ਭਰ ਕੇ ਇੱਥੇ ਆ ਰਹੇ ਨੇ ਤੇ ਪ੍ਰੋਸੈਸ ਹੋਰ ਤਗੜਾ ਹੋਊਗਾ।
ਪੁਲਿਸ ਨਾਲ ਕਿਸ ਤਰੀਕੇ ਤੁਹਾਡੀ ਧੱਕਾ ਮੁੱਕੀ ਵੀ ਹੋਈ ਕੋਈ?
ਹਾਂਜੀ, ਉਹ ਧੱਕਾ ਮੁੱਕੀ ਪ੍ਰਸ਼ਾਸਨ ਮਤਲਬ ਸਾਡੇ ਬੰਦਿਆਂ ਨੂੰ ਚੱਕਣ ਪਿਆ ਸੀ, ਜਿਹਦੇ ਰੋਸ ਵਜੋਂ ਫਿਰ ਵਰਕਰਾਂ ਨੇ ਆ ਕੇ ਨਾਲ ਉਲਝੇ ਇਹਨਾਂ ਦੇ। ਜੇ ਪ੍ਰਸ਼ਾਸਨ ਹੁਣ ਵੀ ਧੱਕੇਸ਼ਾਹੀ ਕਰੂਗਾ, ਸਾਡੇ ਵਰਕਰ ਪਿੱਛੇ ਨਹੀਂ ਹਟਣਗੇ, ਕਿਉਂਕਿ ਜਿੰਨੇ ਵਰਕਰ ਇੱਥੇ ਤੋਂ ਡਬਲ ਵਰਕਰ ਬਾਹਰ ਖੜੇ ਨੇ ਸਾਡੇ, ਡੇਢ ਤੋਂ ਦੋ ਸੌ ਵਰਕਰ ਬਾਹਰ ਆ ਸਾਡਾ।
ਕਿਸ ਤਰੀਕੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਜਿਹੜਾ
ਤੁਹਾਡੇ ਵੱਲੋਂ ਕਿਸ ਤਰੀਕੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਸਾਡੇ ਵੱਲੋਂ ਅਸੀਂ ਤੇ ਅਜੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਤਾਂ ਕੋਈ ਨਜਾਇਜ਼ ਕੀਤੀ ਨਹੀਂ ਗੀ, ਪਰ ਜੇ ਪ੍ਰਸ਼ਾਸਨ ਨਜਾਇਜ਼ ਕਰੇਗਾ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ।
ਉੱਥੇ ਡਿਪੂ ਦੇ ਚੇਅਰਮੈਨ ਬੋਲਦਾ।
ਅੱਜ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਪ੍ਰਦਰਸ਼ਨ ਜਿਹੜਾ ਹੋ ਰਿਹਾ ਜੀ, ਇਹ ਸਰਕਾਰ ਨਾਲ ਬੜੇ ਚਿਰ ਤੋਂ ਆਡਾ ਲੱਗਾ ਜੀ ਸਾਡਾ ਕਿਲੋਮੀਟਰ ਸਕੀਮ ਬੱਸਾਂ ਦਾ। ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਨੇ, ਇਹ ਪ੍ਰਾਈਵੇਟ ਘਰਾਣਿਆਂ ਨੂੰ ਦੇ ਰਹੇ ਆ ਜੀ, ਜਿਹਦੇ ਵਿੱਚ ਇਹਨਾਂ ਦਾ ਡਰਾਈਵਰ ਜਿਹੜਾ ਆ ਪ੍ਰਾਈ ਇਹਨਾਂ ਦਾ ਕਿਲੋਮੀਟਰ ਵਾਲਿਆਂ ਦਾ ਹੋਊਗਾ, ਕੰਡਕਟਰ ਜਿਹੜਾ ਰੋਡਵੇਜ ਦਾ ਹੋਊਗਾ, ਜਿਹਦੇ ਵਿੱਚ ਆਪਣੇ ਸਾਰੇ ਵੀਰਾਂ ਨੂੰ ਤੰਗੀ ਆਊਗੀ, ਪੁਲਿਸ ਮੁਲਾਜ਼ਮਾਂ ਨੂੰ ਤੰਗੀ ਆਊਗੀ। ਉਹਦੇ ਉੱਤੇ ਲਿਖਿਆ ਜਾਂਦਾ ਜੀ ਪਾਸ ਹੋਲਡਰ ਇਹਦੇ ਵਿੱਚ ਫ੍ਰੀ ਨਹੀਂ ਹੈਗਾ।
ਉਹਦੇ ਵਿੱਚ ਜਿੰਨੇ ਵੀ ਸਾਡੇ ਮਹਿਕਮੇ ਦੇ ਵੀਰ ਆ, ਜਿਸ ਤਰ੍ਹਾਂ ਪਨਬੱਸ ਯੂਨੀਅਨ ਦੇ ਨੌਕਰੀ, ਸਰਕਾਰ ਨੇ ਸਾਡੇ ਨਾਲ ਬੜੇ ਵਾਅਦੇ ਕੀਤੇ ਆ, ਪਰ ਹਜੇ ਤੱਕ ਕੋਈ ਵੀ ਵਾਅਦਾ ਸਰਕਾਰ ਨੇ ਸਾਡੇ ਵੱਲੋਂ ਪੂਰਾ ਨਹੀਂ ਕੀਤਾ ਗਿਆ। ਬੜੀਆਂ ਮੀਟਿੰਗਾਂ ਹੀ ਸਰਕਾਰ ਨਾਲ ਕਰ ਚੁੱਕੇ ਆ, ਪਰ ਕੋਈ ਵੀ ਮੀਟਿੰਗ ਦਾ ਹੱਲ ਜਿਹੜਾ ਸਹੀ ਸਮੇਂ ਤੇ ਨਹੀਂ ਨਿਕਲਿਆ, ਜਿਹਦੇ ਵਿੱਚ ਅੱਜ ਸਾਡਾ ਪ੍ਰੋਟੈਸਟ ਚੱਲਣ ਡਿਆ ਜੀ। ਜਿਹੜੀਆਂ ਕਿਲੋਮੀਟਰ ਟੈਂਡਰ ਕੱਢਿਆ ਆ, ਇਹ ਬੰਦ ਕੀਤਾ, ਰੱਦ ਕੀਤਾ ਜਾਵੇ।
ਕੋਈ ਪੁਲਿਸ ਨਾਲ ਧੱਕਾ ਮੁੱਕੀ ਵੀ ਤੁਹਾਡੀ ਵੀਡੀਓ ਆਈ ਆ।
ਪੁਲਿਸ ਦੀ ਧੱਕਾ ਮੁੱਕੀ ਚਲੋ ਸਾਡੇ ਨਾਲ ਤੇ ਨਹੀਂ, ਪੁਲਿਸ ਨੇ ਸਾਡੇ ਨਾਲ ਧੱਕਾ ਮੁੱਕੀ ਜ਼ਰੂਰ ਕੀਤੀ ਆ ਤੇ ਅਸੀਂ ਸ਼ਾਂਤਮਈ ਤੁਹਾਡੇ ਸਾਹਮਣੇ ਇੱਥੇ ਬੈਠੇ ਆ, ਆਪਣਾ ਮੁਜ਼ਾਹਰਾ ਕਰ ਰਹੇ ਆ ਤੇ ਜੋ ਪੁਲਿਸ ਪ੍ਰਸ਼ਾਸਨ।
ਬੱਸ ਮੁਲਾਜ਼ਮਾਂ ਦਾ ਪ੍ਰਦਰਸ਼ਨ ਸੀ, ਕਿਸ ਤਰੀਕੇ ਦਾ ਲਾਅ ਐਂਡ ਆਰਡਰ ਰੱਖਿਆ ਗਿਆ ਤੇ ਕੀ ਉਹਨਾਂ ਦੀਆਂ ਆਸ਼ਵਾਸਨ ਆ?
ਇਹਨਾਂ ਦੀਆਂ ਜਿਹੜੀਆਂ ਕੁਝ ਟੈਂਡਰ ਨੂੰ ਲੈ ਕੇ ਆਪਣਾ ਜਿਹੜਾ ਰੋਸ ਮੁਜ਼ਾਹਰਾ ਚੱਲ ਰਿਹਾ ਸੀਗਾ ਇੱਥੇ, ਜਿਸ ਦੇ ਵਿੱਚ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਸਾਡੇ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਇਹ ਜਿਹੜਾ ਪੁਲਿਸ ਪ੍ਰਬੰਧ ਜਿਹੜਾ ਕੀਤਾ ਗਿਆ ਸੀਗਾ ਤੇ ਲਾਅ ਐਂਡ ਆਰਡਰ ਜਿਹੜਾ ਹੰਡਰਡ ਪਰਸੈਂਟ ਜਿਹੜਾ ਵਾ ਉਹ ਮੇਨਟੇਨ ਕੀਤਾ ਜਾਵੇਗਾ।
ਸਰ, ਇਹਨਾਂ ਦੇ ਕੁਝ ਸਾਥੀ ਅਰੈਸਟ ਹੋਏ ਸੀ, ਉਹ ਕੀ ਉਹ ਛੱਡ ਦਿੱਤੇ ਗਏ ਜਾਂ ਉਹ
ਨਹੀਂ, ਫਿਲਹਾਲ ਤੇ ਕੋਈ ਨਹੀਂ ਜੀ, ਅਜੇ ਅ, ਜੋ ਆਊਟਕਮ ਨਿਕਲੇਗਾ, ਅਜੇ ਅ, ਇਹਨਾਂ ਨਾਲ ਨੈਗੋਸ਼ੀਏਸ਼ਨ ਜਿਹੜੀਆਂ ਉੱਪਰਲੇ ਲੈਵਲ ਤੇ ਆਪਣੀਆਂ ਇਹਨਾਂ ਦੀਆਂ ਮੀਟਿੰਗ ਚੱਲ ਰਹੀਆਂ ਨੇ, ਉਹਦੇ ਬਾਰੇ ਜਿਹੜਾ ਸਿਵਲ ਪ੍ਰਸ਼ਾਸਨ ਤੁਹਾਨੂੰ ਬੈਟਰ ਦੱਸ ਸਕਦਾ। ਸਾਡਾ ਲਾਅ ਐਂਡ ਆਰਡਰ ਦਾ ਵਿਸ਼ਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੀ ਜਿਹੜੀ ਪੁਲਿਸ ਫੋਰਸ ਜਿਹੜੀ ਆ ਤੈਨਾਤ ਆ ਵੀ ਲਾਅ ਐਂਡ ਆਰਡਰ ਜਿਹੜਾ ਵਾ ਕਿਸੇ ਵੀ ਕੀਮਤ ਤੇ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ।
ਠੀਕ।
ਮੁਰਦਾਬਾਦ, ਮੁਰਦਾਬਾਦ।